amrica ਨੇ ਵੱਖ-ਵੱਖ ਦੇਸ਼ਾਂ ਦੇ ਉੱਤੇ ਟੈਰਿਫ ਲਗਾ ਦਿੱਤੇ ਨੇ। ਹਾਲਾਂਕਿ ਉਹ ਰੈਸੀਪ੍ਰੋਕਲ ਟੈਰਿਫ ਨਹੀਂ ਹਨ, ਜਿੰਨੇ ਟੈਰਿਫ ਦੂਜੇ ਮੁਲਕ ਲਗਾਉਂਦੇ ਨੇ ਉਸ ਤੋਂ ਅੱਧੇ ਟੈਰਿਫ ਲਗਾਏ ਗਏ ਨੇ। ਪਰ Apple ਨੂੰ ਆਪਣੀ ਚਿੰਤਾ ਸਤਾਉਣ ਲੱਗ ਪਈ। Apple ਨੇ 3 ਦਿਨਾਂ ਦੇ ਵਿੱਚ iphone ਨਾਲ ਭਰੇ 5 ਜਹਾਜ਼ amrica ਭੇਜ ਦਿੱਤੇ ਨੇ। Apple ਨੇ ਕਿਹਾ ਹੈ ਕਿ amrica ਦੇ ਵਿੱਚ ਪਹਿਲਾਂ ਤੋਂ ਹੀ ਸਟਾਕ ਨੂੰ ਸਟੋਰ ਕਰਕੇ ਰੱਖੇਗਾ। ਭਾਰਤ ਤੇ ਚੀਨ ਤੋਂ ਸਟਾਕ ਵਾਪਸ ਮੰਗਾਇਆ ਗਿਆ ਹੈ ਤਾਂ ਕਿ amrica ਜਦੋਂ ਟੈਰਿਫ ਲਗਾਵੇ ਤਾਂ ਇਸ ਦਾ ਬਹੁਤਾ ਅਸਰ Apple ਦੇ ਉੱਤੇ ਨਾ ਪਵੇ। ਨਾਲ ਹੀ ਇਹ ਵੀ ਜ਼ਿਕਰ ਹੋ ਰਿਹਾ ਹੈ ਕਿ Apple ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਫੋਨਾਂ ਦੀ ਕੀਮਤ ਵਧਾ ਸਕਦਾ ਹੈ। ਡੋਨਾਲਡ ਟਰੰਪ ਜਦੋਂ ਤੋਂ ਦੂਜੀ ਵਾਰ amrica ਦੇ ਰਾਸ਼ਟਰਪਤੀ ਬਣੇ ਨੇ, ਦੁਨੀਆ ਦੀਆਂ ਅਰਥ ਵਿਵਸਥਾਵਾਂ 'ਚ ਅਨਿਸ਼ਚਿਤਤਾ ਹੈ। amrica ਵੱਲੋਂ ਹਾਲ ਹੀ ਵਿੱਚ ਲਗਾਏ ਗਏ ਟੈਰਿਫਾਂ ਤੋਂ ਬਾਅਦ ਬਹੁਤ ਸਾਰੇ ਦੇਸ਼ ਅਤੇ ਕੰਪਨੀਆਂ ਆਪਣੇ ਤਰੀਕੇ ਨਾਲ ਇਸ ਨਾਲ ਨਜਿੱਠ ਰਹੀਆਂ ਨੇ। ਅਮਰੀਕੀ ਕੰਪਨੀਆਂ ਖੁਦ ਵੀ ਟਰੰਪ ਟੈਰਿਫ ਨਾਲ ਜੂਝ ਰਹੀਆਂ ਨੇ। Apple ਨੇ ਇਸ ਦਾ ਇੱਕ ਅਨੋਖਾ ਹੱਲ ਲੱਭਿਆ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਕੰਪਨੀ ਨੇ ਮਾਰਚ ਦੇ ਆਖਰੀ ਹਫ਼ਤੇ 3 ਦਿਨਾਂ ਵਿੱਚ ਭਾਰਤ ਤੋਂ iphone ਤੇ ਹੋਰ ਉਤਪਾਦਾਂ ਨਾਲ ਭਰੇ 5 ਜਹਾਜ਼ amrica ਭੇਜੇ। ਇਹ ਟਰੰਪ ਵੱਲੋਂ ਲਗਾਏ ਗਏ ਨਵੇਂ ਟੈਰਿਫਾਂ ਤੋਂ ਬਚਣ ਲਈ ਕੀਤਾ ਗਿਆ ਸੀ। ਇਹ ਟੈਰਿਫ 5 ਅਪ੍ਰੈਲ ਤੋਂ ਲਾਗੂ ਹੋਣਾ ਸੀ। ਟਰੰਪ ਪ੍ਰਸ਼ਾਸਨ 9 ਅਪ੍ਰੈਲ ਤੋਂ ਇੱਕ ਹੋਰ 26% ਜਵਾਬੀ ਟੈਰਿਫ ਲਗਾਉਣ ਲਈ ਵੀ ਤਿਆਰ ਹੈ, ਇੱਕ ਅਜਿਹਾ ਕਦਮ ਜੋ Apple ਦੀ ਲੰਮੇ ਸਮੇਂ ਦੀ ਨਿਰਮਾਣ ਰਣਨੀਤੀ ਨੂੰ ਮਹੱਤਵਪੂਰਨ ਰੂਪ ਦੇ ਸਕਦਾ ਹੈ। ਮੀਡੀਆ ਦੀ ਇੱਕ ਰਿਪੋਰਟ ਦੇ ਅਨੁਸਾਰ Apple ਇਸ ਸਮੇਂ ਆਪਣੇ ਗੈਜਟਸ ਦੀਆਂ ਕੀਮਤਾਂ ਨਹੀਂ ਵਧਾਏਗਾ। ਇਸ ਲਈ ਭਾਰਤ ਤੇ ਚੀਨ ਤੋਂ ਲਿਆ ਕੇ amrica ਵਿੱਚ ਕਾਫੀ ਸਟਾਕ ਜਮ੍ਹਾਂ ਕਰ ਲਿਆ ਹੈ। ਰਿਪੋਰਟ ਦੇ ਅਨੁਸਾਰ Apple ਨੇ amrica 'ਚ ਵੱਧ ਟੈਕਸ ਦੇਣ ਤੋਂ ਬਚਣ ਲਈ ਇਹ ਤਰੀਕਾ ਲੱਭਿਆ ਹੈ। ਉਸ ਨੂੰ ਲੱਗਦਾ ਹੈ ਕਿ amrica ਵਿੱਚ ਸਟਾਕ ਇਕੱਠਾ ਕਰਕੇ ਉੱਥੇ ਕੀਮਤਾਂ ਵਿੱਚ ਵਾਧੇ ਨੂੰ ਕੁਝ ਸਮੇਂ ਲਈ ਟਾਲਿਆ ਜਾ ਸਕਦਾ ਹੈ। ਕਿਹਾ ਜਾ ਰਿਹਾ ਹੈ ਕਿ amrica ਦੇ ਗੋਦਾਮਾਂ 'ਚ Apple ਦਾ ਸਟਾਕ ਕਈ ਮਹੀਨਿਆਂ ਲਈ ਕਾਫੀ ਹੈ। ਰਿਪੋਰਟ ਦੇ ਅਨੁਸਾਰ ਜੇਕਰ Apple iPhone ਦੀ ਕੀਮਤ ਵਧਾਉਂਦਾ ਹੈ ਤਾਂ ਇਹ ਸਿਰਫ amrica ਲਈ ਨਹੀਂ ਹੋਵੇਗਾ। ਕਿਹਾ ਜਾ ਰਿਹਾ ਹੈ ਕਿ ਕੰਪਨੀ ਨੂੰ ਭਾਰਤ ਸਣੇ ਹੋਰ ਦੇਸ਼ਾਂ 'ਚ iPhone ਦੀ ਕੀਮਤ ਵਧਾਉਣੀ ਪਵੇਗੀ। ਇਸ ਵੇਲੇ ਇਹ ਵੇਖਿਆ ਜਾ ਰਿਹਾ ਹੈ ਕਿ ਵੱਖ-ਵੱਖ ਦੇਸ਼ਾਂ ਤੇ ਲਗਾਏ ਗਏ ਟੈਰਿਫ ਕਾਰਨ ਇਸ ਦੀ ਸਪਲਾਈ ਚੇਨ ਕਿਵੇਂ ਪ੍ਰਭਾਵਿਤ ਹੋਵੇਗੀ। amrica Apple ਲਈ ਇੱਕ ਵੱਡਾ ਬਾਜ਼ਾਰ ਹੈ। ਹਾਲਾਂਕਿ ਇਹ ਜ਼ਿਆਦਾਤਰ iPhone ਚੀਨ ਤੇ ਭਾਰਤ ਵਰਗੇ ਦੇਸ਼ਾਂ 'ਚ ਬਣਾਉਂਦਾ ਹੈ, ਪਰ ਕਿਉਂਕਿ ਟਰੰਪ ਸਰਕਾਰ ਨੇ ਭਾਰਤ ਤੇ ਚੀਨ ਦੇ ਨਵੇਂ ਟੈਰਿਫ ਲਗਾਏ ਨੇ, ਇਸ ਨਾਲ Apple ਵਰਗੀਆਂ ਕੰਪਨੀਆਂ ਲਈ ਮੁਸ਼ਕਲਾਂ ਵੱਧ ਜਾਣਗੀਆਂ। ਭਾਰਤ ਤੇ ਚੀਨ 'ਚ ਬਣੇ iPhone amrica ਲਈ ਵੀ ਮਹਿੰਗੇ ਹੋ ਜਾਣਗੇ ਅਤੇ ਜੇਕਰ ਕੰਪਨੀ ਕੀਮਤਾਂ ਵਧਾਉਂਦੀ ਹੈ ਤਾਂ ਇਹ ਦੁਨੀਆ ਭਰ ਦੇ ਦੇਸ਼ਾਂ ਤੇ ਲਾਗੂ ਹੋਵੇਗੀ। ਇਹ ਭਾਰਤ ਲਈ ਇੱਕ ਚੰਗਾ ਮੌਕਾ ਹੋ ਸਕਦਾ ਹੈ, ਕਿਉਂਕਿ ਭਾਰਤ ਤੋਂ amrica ਨੂੰ ਨਿਰਯਾਤ ਕੀਤੇ ਜਾਣ ਵਾਲੇ ਸਮਾਨ ਤੇ 26% ਟੈਰਿਫ ਲਾਇਆ ਜਾਵੇਗਾ ਤੇ ਚੀਨ ਤੋਂ ਨਿਰਯਾਤ ਕੀਤੇ ਜਾਣ ਵਾਲੇ ਸਮਾਨ ਤੇ 54% ਟੈਰਿਫ ਲਾਇਆ ਜਾਵੇਗਾ। ਅਜਿਹੀ ਸਥਿਤੀ 'ਚ Apple ਨੂੰ ਆਪਣਾ ਨਿਰਮਾਣ ਚੀਨ ਤੋਂ ਭਾਰਤ ਤਬਦੀਲ ਕਰਨ ਲਈ ਹੋਰ ਮਜਬੂਰ ਹੋਣਾ ਪੈ ਸਕਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, amrica ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।